ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਅੱਜ ਆਪ ਜੀ ਦੇ ਨਾਲ ਮਾਧੋਪੁਰ ਨਹਿਰ ਦੇ ਉੱਤੇ ਜਿਹੜੀ ਹੰਸਲੀ ਬਣਾਈ ਸੀ, ਉਹਦੀ ਬਾਬਤ ਜਾਣਕਾਰੀ ਸਾਂਝੀ ਕਰੀਏ, ਕਿਸ ਤਰ੍ਹਾਂ ਮੁਗਲ ਬਾਦਸ਼ਾਹ ਸ਼ਾਹਜਹਾਨ ਵੇਲੇ ਬਣੀ, ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਨਹਿਰ ਦੀ ਮੁਰੰਮਤ ਕਰਾਈ, ਉਸ ਤੋਂ ਬਾਅਦ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਆਈ ਔਰ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੰਸੈਪਟ ਹੋਇਆ। ਆਓ ਆਪ ਜੀ ਨਾਲ ਵਿਚਾਰ ਸਾਂਝੀ ਕਰੀਏ। ਅਗਰ ਯੂਟਿਊਬ ਚੈਨਲ ਗੁਰੂ 13, ਇਸ ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ ਕਰਨਾ ਤੇ ਕਮੈਂਟ ਕਰਨਾ ਤੇ ਆਪ ਜੀ ਦੇ ਨਾਲ ਸਾਂਝ ਪਾਈਏ ਜੀ। ਮੁਗਲ ਬਾਦਸ਼ਾਹ ਸ਼ਾਹਜਹਾਨ, ਜਿਸ ਨੇ ਨਹਿਰ ਮਾਧੋਪੁਰ ਤੋਂ ਲੈ ਕੇ ਲਾਹੌਰ ਤੱਕ ਇੱਕ ਹੰਸਲੀ ਬਣਾਈ ਸੀ, ਇਸ ਦਾ ਨਕਸ਼ਾ ਅਲੀ ਮਰਦਾਨ ਖਾਨ ਨੇ ਬਣਾਇਆ। ਮੁੱਲਾ ਅੱਲਾ ਉਲ ਮੂਲਤਾਨੀ ਨੇ ਇਸ ਦੀ ਤਾਮੀਰ ਕਰਵਾਈ। ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਨਹਿਰ ਦੀ ਮੁਰੰਮਤ ਕਰਵਾਈ। ਇਸ ਵਿੱਚ ਇੱਕ ਨਵੀਂ ਸ਼ਾਖ ਵੀ ਜੋੜ ਦਿੱਤੀ, ਜੋ ਅੰਮ੍ਰਿਤਸਰ ਤੱਕ ਜਾਂਦੀ ਸੀ। 1849 ਵਿੱਚ ਜਦੋਂ ਅੰਗਰੇਜ਼ਾਂ ਨੇ ਸਿੱਖਾਂ ਤੋਂ ਪੰਜਾਬ ਆਪਣੇ ਕਬਜ਼ੇ ਵਿੱਚ ਲੈ ਲਿਆ, ਉਹਨਾਂ ਨੇ ਨਹਿਰਾਂ ਨੂੰ ਮੁੜ ਬਣਵਾਇਆ। ਇਸ ਦਾ ਨਾਮ ਰੱਖਿਆ UBDC, ਭਾਵ ਅੱਪਰ ਬਾਰੀ ਦੁਆਬ ਨਹਿਰ। ਇਹ ਕੰਮ ਇੰਜੀਨੀਅਰ ਜੋਸਫ ਹੈਨਰੀ ਡੈਸ ਅਤੇ ਜੇਮਜ਼ ਕ੍ਰਫਟਨ ਨੇ ਕੀਤਾ। 1859 ਵਿੱਚ ਇਸ ਨਹਿਰ ਨੂੰ ਖੋਲ੍ਹਿਆ ਗਿਆ ਤੇ ਗੁਰਦਾਸਪੁਰ, ਅੰਮ੍ਰਿਤਸਰ ਤੇ ਲਾਹੌਰ ਦੀਆਂ ਜ਼ਮੀਨਾਂ ਦੇ ਵਿੱਚ ਇਹਦੇ ਨਾਲ ਸਿੰਚਾਈ ਹੋਣ ਲੱਗ ਪਈ। ਇੱਕ ਸਿੰਚਾਈ ਦਾ ਵਧੀਆ ਸਾਧਨ ਬਣ ਗਿਆ। ਉਸ ਵੇਲੇ ਹੈੱਡਵਰਕ ਨਹੀਂ ਬਣਾਇਆ ਗਿਆ ਸੀ, ਕਿਉਂਕਿ ਡਰ ਸੀ ਕਿ ਰਾਵੀ ਦਰਿਆ ਦੇ ਹੜ੍ਹਾਂ ਵੇਲੇ ਜ਼ੋਰ ਨਾਲ ਟਿਕ ਨਹੀਂ ਸਕੇਗਾ। ਇਸ ਲਈ ਦਰਿਆ ਦੇ ਇੱਕ ਪਾਸੇ ਇੱਕ ਚੈਨਲ ਬਣਾਇਆ ਗਿਆ, ਜਿਸ ਵਿੱਚ ਬੰਨ੍ਹ ਤੇ ਦਰਵਾਜ਼ਿਆਂ ਰਾਹੀਂ ਪਾਣੀ ਨਿਰੰਤਰ ਕੀਤਾ ਜਾਂਦਾ। 23 ਖਿੜਕੀਆਂ ਵਾਲਾ ਇਹ ਵੱਡਾ ਪੁਲ ਇਸ ਕੰਮ ਲਈ ਬਣਾਇਆ ਗਿਆ। ਹਾਲਾਂਕਿ ਇੱਕ ਗਲਤੀ ਇਹ ਹੋਈ, ਨਹਿਰ ਨੂੰ ਬਹੁਤ ਵੱਧ ਢਲਾਣ ਨਾਲ ਬਣਾਇਆ ਗਿਆ, 0.0 ਮੀਟਰ ਪ੍ਰਤੀ ਕਿਲੋਮੀਟਰ, ਜਿਸ ਕਾਰਨ ਇਸ ਦਾ ਤਲ ਘਟਦਾ ਗਿਆ ਔਰ 1875 ਤੋਂ ਲੈ ਕੇ 1879 ਦੇ ਵਿਚਕਾਰ ਮਾਧੋਪੁਰ ਹੈੱਡਵਰਕ ਬਣਾਇਆ ਗਿਆ। ਇਹ ਰਾਵੀ ਦਰਿਆ ਦੇ ਉੱਤੇ 2700 ਫੁੱਟ ਲੰਮਾ ਬੰਨ੍ਹ ਜਾਂ ਰੋਕ ਸੀ। ਇਹ ਦਰਿਆ ਦੇ ਤਲ ਤੋਂ 3 ਤੋਂ 6 ਮੀਟਰ ਉੱਚੀ ਸੀ, ਮੁਆਫ਼ ਕਰਨਾ, 3 ਤੋਂ 6 ਫੁੱਟ। ਇਸ ਵਿੱਚ 12 ਦਰਵਾਜ਼ੇ ਬਣਾਏ ਗਏ, ਜਿਨ੍ਹਾਂ ਨੂੰ ਲੋਹੇ ਦੇ ਗੇਟਾਂ ਨਾਲ ਚਲਾਇਆ ਜਾਂਦਾ ਸੀ। ਫਿਰ 1955 ਵਿੱਚ ਜਦੋਂ ਹੜ੍ਹ ਕਾਰਨ ਪੁਰਾਣਾ ਬੰਨ੍ਹ ਟੁੱਟ ਗਿਆ, ਤਾਂ ਮਾਧੋਪੁਰ ਵਿੱਚ ਪੂਰਾ ਬੈਰਾਜ ਬਣਾਇਆ। ਇਸ ਤੋਂ ਬਾਅਦ ਅਗਲੇ 2 ਸਾਲਾਂ ਵਿੱਚ ਮਾਧੋਪੁਰ ਬਿਆਸ ਲਿੰਕ ਨਹਿਰ ਦੀ ਬਣਾਈ ਗਈ। ਇਸ ਰਾਹੀਂ ਰਾਵੀ ਦਰਿਆ ਦਾ ਪਾਣੀ ਚੱਕੀ ਨਾਲੇ ਰਾਹੀਂ ਬਿਆਸ ਦਰਿਆ ਦੇ ਵਿੱਚ ਪਾ ਦਿੱਤਾ ਗਿਆ। ਹੁਣ ਸਵਾਲ ਫਿਰ ਇਹ ਉਹੀ ਹੈ ਕਿ ਹੜ੍ਹ ਕੁਦਰਤੀ ਹਨ ਜਾਂ ਨਹੀਂ, ਤਾਂ ਉੱਤਰ ਉੱਪਰ ਪੜ੍ਹ ਕੇ ਮਿਲ ਹੀ ਗਿਆ ਹੋਣਾ ਹੈ। ਬਾਕੀ ਪੜ੍ਹੋ ਹੜ੍ਹ ਦਾ ਅਸਲੀ ਕਾਰਨ। ਆਪਾਂ ਇਹ ਭੁੱਲ ਗਏ, ਪੰਜਾਬ ਦੇ ਮੈਦਾਨਾਂ ਦੇ ਮੈਦਾਨ ਹਨ। ਦਰਿਆਵਾਂ ਦੁਆਰਾ ਵਹਾ ਕੇ ਲਿਆਂਦੀ ਮਿੱਟੀ ਨੂੰ ਦਰਿਆ ਵਿਛਾ ਦਿੰਦੇ ਨੇ ਜਿੱਥੋਂ ਤੱਕ ਮੈਦਾਨ ਬਣੇ। ਪਿਛਲੀ ਡੇਢ ਸਦੀ 'ਚ ਇਹਨਾਂ ਦਰਿਆਵਾਂ ਨੂੰ ਨਹਿਰਾਂ ਤੇ ਡੈਮਾਂ ਨਾਲ ਬੰਨ੍ਹਿਆ ਗਿਆ, ਜਿਸ ਕਰਕੇ ਸੁਰਤੀ ਵਿੱਚੋਂ ਇਹ ਚੀਜ਼ ਗਾਇਬ ਹੋ ਗਈ ਕਿ ਮੁੜ ਕੇ ਆਪਣੇ ਮੂਲ ਸੁਭਾਅ ਵਿੱਚ ਵਾਪਸ ਪਰਤ ਸਕਦੇ ਨੇ। ਪਿਛਲੇ ਕਈ ਦਹਾਕਿਆਂ ਤੋਂ ਨਾ ਸਿਰਫ ਦਰਿਆਵਾਂ ਨੂੰ ਬੰਨ੍ਹਣ ਵਾਲੇ ਢਾਂਚਿਆਂ ਦੀ ਸਾਂਭ ਸੰਭਾਲ ਨੂੰ ਅਣਗੌਲਿਆ ਕੀਤਾ, ਬਲਕਿ ਉਹਦੇ ਨਾਲ ਐਸੇ ਕੰਕਰੀਟ ਦੇ ਜਾਲ ਵਿਛੇ, ਉਹਨਾਂ ਨੇ ਇਸ ਢਾਂਚੇ ਨੂੰ ਕਮਜ਼ੋਰ ਕੀਤਾ। ਔਰ ਦੂਸਰੇ ਪਾਸੇ 3-4 ਸਾਲ ਤੋਂ ਲਗਾਤਾਰ ਇਹਦੇ ਵਿੱਚੋਂ ਜਿਹੜਾ ਖਣਿਜ ਪਦਾਰਥ ਹੈ ਰੇਤਾ, ਜਿਸ ਦਾ ਕਿ ਪਹਿਲਾ ਹੱਕ ਇਸ ਜ਼ਮੀਨ ਦੇ ਮਾਲਕ ਦਾ ਬਣਦਾ ਹੈ, ਉਸ ਨੂੰ ਹੱਕਾਂ ਤੋਂ ਵਾਂਝਿਆ ਕੀਤਾ ਗਿਆ ਔਰ ਸਰਕਾਰਾਂ ਨੇ ਆਪਣੇ ਹੱਥ ਵਿੱਚ ਲੈ ਲਿਆ ਔਰ ਨਾ ਇਸ ਦੀ ਖੁਦਾਈ ਹੋਈ, ਨਾ ਇਸ ਦੇ ਵਿੱਚੋਂ ਮਿੱਟੀ ਕੱਢੀ ਗਈ, ਨਾ ਇਹਦੇ ਵਿੱਚੋਂ ਰੇਤਾ ਕੱਢ ਕੇ ਉਸ ਦਾ ਹਿੱਸਾ ਜ਼ਿਮੀਂਦਾਰ ਨੂੰ ਮਿਲਿਆ, ਜਿਸ ਦੇ ਕਾਰਨ ਇਹ ਹੜ੍ਹਾਂ ਦਾ ਕਾਰਨ ਬਣਿਆ। ਇਸ ਤੋਂ ਬਿਨਾਂ ਪੰਜ ਦਰਿਆਵਾਂ ਦੇ ਪਹਿਲਾਂ ਪੂਰਬੀ ਤੇ ਪੱਛਮੀ ਪੰਜਾਬ ਦੀ ਵੰਡ ਵੇਲੇ ਹਿਮਾਚਲ, ਹਰਿਆਣਾ ਤੇ ਪੰਜਾਬ ਦੀ ਦੁਬਾਰਾ ਵੰਡ ਨੇ ਇਸ ਢਾਂਚੇ ਨੂੰ ਸਾਂਝੇ ਰੂਪ 'ਚ ਮਜ਼ਬੂਤ ਕਰਨ, ਸੁਧਾਰਨ, ਵਿਕਸਿਤ ਕਰਨ ਦੀਆਂ ਗੱਲਾਂ ਰਾਜਨੀਤੀ ਦੀ ਭੇਟਾ ਚੜ੍ਹ ਗਈਆਂ। ਜਿਸ ਵੇਲੇ ਪਾਣੀ ਦੀ ਜ਼ਰੂਰਤ ਹੁੰਦੀ ਹੈ, ਹਰਿਆਣਾ ਆਪਣਾ ਹਿੱਸਾ ਮੰਗਦਾ ਹੈ, ਦਿੱਲੀ ਆਪਣਾ ਹਿੱਸਾ ਮੰਗਦੀ ਹੈ। ਜਿਸ ਵੇਲੇ ਹੜ੍ਹ ਆ ਜਾਂਦੇ ਨੇ, ਉਦੋਂ ਕਹਿੰਦੇ ਨੇ ਕਿ ਸਾਡੇ ਪਾਣੀ ਦੇ ਵਿੱਚ ਕਟੌਤੀ ਕਰ ਦਿਓ। ਇੱਥੋਂ ਤੱਕ ਕਿ ਰਾਜਸਥਾਨ ਨੂੰ ਪਾਣੀ ਜਿਹੜਾ ਫ੍ਰੀ ਦੇ ਕੇ ਜਿਸ ਵੇਲੇ ਹੜ੍ਹਾਂ ਦਾ ਸਮਾਂ ਆਉਂਦਾ ਹੈ, ਇਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਉਹ ਵੀ ਪਾਣੀ ਜਿਹੜਾ ਹੈ ਸਾਡਾ ਹੜ੍ਹਾਂ ਦਾ ਕਾਰਨ ਬਣਦਾ ਹੈ। ਅੱਜ ਇਹ ਪ੍ਰਬੰਧ ਵਿੱਚੋਂ ਫਾਇਦਾ ਤਾਂ ਹਰੇਕ ਕੋਈ ਚੁੱਕਣਾ ਚਾਹੁੰਦਾ ਹੈ, ਪਰ ਇਹਨਾਂ ਨੂੰ ਸਾਂਭਣ ਦੀ, ਖਤਰਿਆਂ ਤੋਂ ਬਚਣ ਜਾਂ ਬਚਾਉਣ ਲਈ ਕੋਈ ਖੋਟਾ ਪੈਸਾ ਵੀ ਨਹੀਂ ਖਰਚਣਾ ਚਾਹੁੰਦਾ। ਸੁਪਰੀਮ ਕੋਰਟ ਨੇ ਟਿੱਪਣੀ ਕੀਤੀ, ਜਿਵੇਂ ਹਿਮਾਚਲ 'ਚ ਕੁਦਰਤ ਤਬਾਹੀ ਕਰ ਰਹੀ ਹੈ, ਉਵੇਂ ਹਿਮਾਚਲ ਧਰਤੀ ਤੋਂ ਗਾਇਬ ਹੋ ਜਾਏਗਾ। ਥੋੜ੍ਹਾ ਉੱਥੋਂ ਦੇ ਦਿਮਾਗ 'ਚ ਕੋਈ ਸੁਧਾਰ ਆਇਆ ਹੈ, ਨਹੀਂ ਤਾਂ 3 ਸਾਲ ਪਹਿਲਾਂ ਐਵੇਂ ਦੀ ਇੱਕ ਪੋਸਟ ਤੇ ਕੁਝ ਹਿਮਾਚਲੀ ਦੋਸਤਾਂ ਦੇ ਜਵਾਬ ਆਏ ਸੀ ਕਿ ਹਿਮਾਚਲ ਦੇ ਵਿਕਾਸ ਤੇ ਵਿਕਾਸ ਵਿਰੋਧੀ ਪੋਸਟਾਂ ਨਾ ਲਿਖਿਆ ਕਰੋ। ਉਦੋਂ ਵੀ ਲਿਖਿਆ ਸੀ ਕਿ ਦਰਿਆਵਾਂ ਦੇ ਉੱਪਰ ਵਹਿਣ ਆਇਆ ਖਤਰਾ ਉਸ ਤੋਂ ਹੇਠਲੇ ਵਹਿਣ ਵਾਲਿਆਂ ਲਈ ਵੀ ਉਸ ਤੋਂ ਵੱਧ ਹੈ। ਪਰ ਇਸ ਵਾਰ ਹਿਮਾਚਲ ਦੀ ਹੜ੍ਹਾਂ ਨਾਲ ਤਬਾਹੀ ਤੇ ਉਸ ਤੋਂ ਬਾਅਦ ਹੁਣ ਪੰਜਾਬ ਵਿੱਚ ਸ਼ੁਰੂ ਹੋਏ ਵਿਨਾਸ਼ ਵਿੱਚੋਂ ਕੀ ਸਰਕਾਰਾਂ ਸਿਰ ਜੋੜ ਕੇ ਬੈਠਣਗੀਆਂ? ਹੜ੍ਹਾਂ ਦੇ ਕੰਟਰੋਲ ਨੂੰ ਮਹਿਜ਼ ਟੋਲ ਫ੍ਰੀ ਨੰਬਰ ਜਾਰੀ ਕਰਕੇ ਸੀਮਿਤ ਕਰ ਦਿੱਤਾ ਜਾਵੇਗਾ। ਦੂਸਰੇ ਬੰਨੇ ਅਗਰ ਅਸੀਂ ਇਸ ਨੂੰ ਪਰਮਾਤਮਾ ਦੀ ਕਰੋਪੀ ਕਹਿ ਦਈਏ, ਉਹ ਵੀ ਅਤਿਕਥਨੀ ਨਹੀਂ। ਕਿਉਂ? ਕਿਉਂਕਿ ਜਿਸ ਵੇਲੇ ਐਸੀ ਸਥਿਤੀ ਆਉਂਦੀ ਹੈ, ਹਿਮਾਚਲ ਵਾਲੇ ਇਤਨਾ ਕੁ ਲੁੱਟਦੇ ਨੇ ਲੋਕਾਂ ਨੂੰ, 20 ਰੁਪਏ ਦੀ ਪਾਣੀ ਦੀ ਬੋਤਲ ਉਦੋਂ 200 ਰੁਪਏ ਦੀ ਹੋ ਜਾਂਦੀ ਹੈ। ਠੰਡਿਆਂ ਦੀਆਂ ਬੋਤਲਾਂ ਦੇ ਰੇਟ ਵੱਧ ਜਾਂਦੇ ਹੈ, ਜਦੋਂ ਕਿ ਪੰਜਾਬ ਦੇ ਵਿੱਚ ਅਜਿਹਾ ਕਦੇ ਨਹੀਂ ਹੋਇਆ। ਅਤੇ ਪੰਜਾਬ ਦੇ ਵਿੱਚ ਜੇ ਨੁਕਸਾਨ ਹੁੰਦਾ ਵੀ ਹੈ ਤੇ ਜਿੰਨਾ ਜਾਨੀ ਮਾਲੀ ਨੁਕਸਾਨ ਹਿਮਾਚਲ ਦੇ ਵਿੱਚ ਹੁੰਦਾ ਹੈ, ਓਨਾ ਕਦੇ ਪੰਜਾਬ ਦੇ ਵਿੱਚ ਨਹੀਂ ਹੋਇਆ। ਹਾਂ, ਜੇ ਹੋਇਆ ਹੋਵੇਗਾ ਤੇ ਮੈਂ ਕਹਿੰਦਾ ਕਿ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਵੀ ਪਰਮੇਸ਼ਰ ਦੀ ਕਰੋਪੀ ਹੋਵੇਗੀ। ਕਿਸੇ ਵੇਲੇ ਕਿਸੇ ਦਾ ਦਿਲ ਦੁਖਾਇਆ ਹੋਵੇਗਾ, ਕਿਸੇ ਵੇਲੇ ਕਿਸੇ ਦਾ ਹੱਕ ਦੱਬਿਆ ਹੋਵੇਗਾ, ਕਿਸੇ ਵੇਲੇ ਕਿਸੇ ਨੂੰ ਤੰਗ ਕੀਤਾ ਹੋਵੇਗਾ। ਇਸ ਕਰਕੇ ਉਹਨਾਂ ਦੇ ਉੱਤੇ ਅਜਿਹੀਆਂ ਜ਼ਰੂਰ ਚੀਜ਼ਾਂ ਆਉਂਦੀਆਂ ਨੇ। ਮੈਂ ਸਪਸ਼ਟ ਨਹੀਂ ਕਰਨਾ ਚਾਹੁੰਦਾ ਇਹਦੇ ਵਿੱਚ, ਤੇ ਦਾਸ ਇਸ ਦੀ ਬਾਬਤ ਅੱਗੇ ਦੂਜੀ ਵਾਰੀ ਲੇਖ ਜਿਹੜਾ ਹੈ ਉਹ ਆਪਾਂ ਪ੍ਰਚਾਰ ਦੇ ਵਿੱਚ ਲਿਆਂਦਾ ਤੇ ਜ਼ਰੂਰ ਉਹਦੇ ਵਿੱਚ ਸਿਰ ਜੋੜ ਕੇ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਤਰੀਕੇ ਦੇ ਨਾਲ ਪਰਮਾਤਮਾ ਨਾਲੋਂ ਵੱਡੇ ਅਖਵਾਉਣ ਵਾਲੇ ਲੋਕ ਪਰਮਾਤਮਾ ਦੇ ਨਾਲ ਵੀ ਠੱਗੀਆਂ ਕਰਦੇ ਨੇ, ਜਿਸ ਕਰਕੇ ਅਜਿਹੇ ਸਮੇਂ ਪੈਦਾ ਹੀ ਹੁੰਦੇ ਨੇ। ਜਿਵੇਂ ਕਿ ਹੁਣ ਪਾਣੀ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ, ਇੱਕ 5 ਸਾਲ ਦੀ ਲੜਕੀ ਹੈ, ਉਹ ਮਰੀ ਹਾਲਤ ਦੇ ਵਿੱਚ ਮਿਲਦੀ ਹੈ। ਪਰ ਪਿਆਰਿਓ, ਉਹ ਸੋਚੋ, 5 ਸਾਲ ਦੀ ਉਮਰ ਦੇ ਵਿੱਚ ਉਹਨੇ ਕੀ ਗੁਨਾਹ ਕਰ ਲਿਆ, ਉਹਨੇ ਕੀ ਮਾੜਾ ਕੀਤਾ? ਤੇ ਇੱਕ 1.5 ਸਾਲ ਦਾ ਬੱਚਾ ਜਿਹੜਾ ਕਿ ਪਾਣੀ ਦੇ ਵਿੱਚ ਤਰਦਾ, ਹੱਸਦਾ ਚਿਹਰਾ ਲੋਕਾਂ ਨੂੰ ਮਿਲਦਾ ਹੈ, ਉਸਨੇ ਕੀ ਚੰਗਾ ਕੀਤਾ ਜਿਸ ਕਰਕੇ ਪਰਮੇਸ਼ਰ ਨੇ ਉਸ ਨੂੰ ਬਚਾਇਆ? ਸੋ ਇਹ ਗੱਲਾਂ ਵੀ ਸੋਚਣ ਵਾਲੀਆਂ ਨੇ। ਸੋ ਪਿਆਰਿਓ, ਜੇਕਰ ਪੰਜਾਬ ਦੇ ਪੰਜਾਂ ਦਰਿਆਵਾਂ ਦੇ ਕੁੱਲ ਪ੍ਰਬੰਧ ਵਿੱਚ ਨਵੇਂ ਸਮੇਂ ਮੁਤਾਬਕ ਪਲੈਨਿੰਗਾਂ ਨਾ ਕੀਤੀਆਂ ਗਈਆਂ, ਸਮੱਸਿਆ ਨੂੰ ਸੁਲਝਾਇਆ ਨਾ ਗਿਆ, ਤਾਂ 150 ਸਾਲ ਪਹਿਲਾਂ ਤੱਕ ਜਿਵੇਂ ਦਰਿਆਵਾਂ ਦੇ ਕੰਢਿਆਂ ਤੋਂ ਪਿੰਡ ਸ਼ਹਿਰ ਸਦਾ ਲਈ ਗਾਇਬ ਹੋ ਜਾਇਆ ਕਰਦੇ ਸਨ, ਉਵੇਂ ਦੇ ਮੁੜ ਹਾਲਾਤ ਹੋ ਸਕਦੇ ਨੇ। ਸੋ ਇਸ ਕਰਕੇ ਆਪ ਜੀ ਦੇ ਨਾਲ ਇਹ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਬਲ ਬੁੱਧ ਬਖਸ਼ਣ, ਅਸੀਂ ਇਹਨਾਂ ਜਿਹੜੇ ਆਉਣ ਵਾਲੇ ਸੰਕਟਾਂ ਤੋਂ ਬਚ ਸਕੀਏ, ਪਰਮੇਸ਼ਰ ਵੀ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਦੇ। ਸੋ ਫਿਰ ਵੀ ਪਿਆਰਿਓ, ਇਹ ਬੜੀ ਸੋਚਣ ਦੀ ਗੱਲ ਹੈ ਕਿ ਪੰਜਾਬ ਹਿਮਾਚਲ ਸੇਵਾ ਕਰਨ ਜਾਂਦਾ ਹੈ, ਉੱਥੋਂ ਜੁੱਤੀਆਂ ਖਾ ਕੇ ਨਿਕਲਦਾ ਹੈ। ਪੰਜਾਬ ਦੂਜੇ ਸੂਬਿਆਂ ਦੇ ਵਿੱਚ ਜਾਂਦਾ ਹੈ, ਪਰ ਅੱਜ ਤੁਹਾਡੀ ਬਾਂਹ ਕਿਹਨੇ ਫੜੀ ਪਤਾ ਹੈ? ਅੱਜ ਤੁਹਾਡੇ ਆਪਣੇ ਭਰਾਵਾਂ ਨੇ ਤੁਹਾਡੀ ਬਾਂਹ ਫੜੀ ਆ। ਅਗਰ ਇਸੇ ਤਰ੍ਹਾਂ ਹੀ ਤੁਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਪੰਜਾਬ ਨੂੰ ਉਠਾਉਣ ਦੀ ਕੋਸ਼ਿਸ਼ ਕਰੋਗੇ ਤੇ ਪਿਆਰਿਓ, ਕਿਉਂਕਿ ਸਰਕਾਰਾਂ ਵੱਲੇ ਵੇਖਣ ਦੀ ਲੋੜ ਨਹੀਂ। ਸਰਕਾਰਾਂ ਤੇ ਤੁਹਾਡਾ ਇਕੱਠਾ ਕੀਤਾ ਹੋਇਆ ਜਿਹੜਾ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਆ, ਉਹ ਤੁਹਾਡੇ ਰਾਸ਼ਨ ਦੇ ਉੱਤੇ ਵੀ ਜਿੰਦਰੇ ਮਾਰ ਕੇ ਬੈਠ ਜਾਂਦੇ ਨੇ। ਤੇ ਇਹ ਬੜੀ ਅਤਕਥਨੀ ਅੱਜ ਮੈਂ ਪੋਸਟ ਵੇਖ ਰਿਹਾ ਸੀ। ਸੋ ਸੈਂਟਰ ਸਰਕਾਰ ਦਾ ਤੇ ਬਿਲਕੁਲ ਵਰਕਾ ਹੀ ਪਾੜ ਦਿਓ ਕਿ ਤੁਹਾਨੂੰ ਉਹਦੇ ਤੋਂ ਕੋਈ ਪ੍ਰਾਪਤੀ ਹੋਵੇਗੀ। ਕਿਉਂ? ਇਹ ਤੁਹਾਨੂੰ ਕੁਛ ਨਹੀਂ ਜੇ ਮਿਲਣਾ। ਤੁਸੀਂ ਭਰਾ ਭਰਾ ਦੀ ਬਾਂਹ ਫੜੋਗੇ ਤੇ ਐਸੇ ਹੜ੍ਹ ਕੀ, ਐਸੀਆਂ ਜਿੱਡੀਆਂ ਵੱਡੀ ਮਰਜ਼ੀ ਮੁਸ਼ਕਲਾਂ ਆ ਜਾਣ, ਤੁਸੀਂ ਜਿੱਤ ਸਕਦੇ ਹੋ। ਅਗਰ ਤੁਸੀਂ ਮਿਲ ਬੈਠ ਕੇ ਇੱਕ ਦੂਜੇ ਦੀ, ਪੰਜਾਬ ਦੇ ਵਿੱਚ ਹੀ, ਬਾਹਰ ਦੀ ਮੈਂ ਗੱਲ ਨਹੀਂ ਕਰਦਾ, ਪੰਜਾਬ ਪੰਜਾਬ ਦੇ ਵਿੱਚ ਹੀ ਬਾਂਹ ਫੜੋ, ਅਮੀਰ ਗਰੀਬ ਦੀ ਬਾਂਹ ਫੜੇ, ਅਮੀਰ ਗਰੀਬ ਦੇ ਬੱਚਿਆਂ ਨੂੰ। ਅਗਰ ਹੁਣ ਵੀ ਤਾਂ ਆਪਾਂ ਰਾਸ਼ਨ ਵੰਡ ਰਹੇ ਹਾਂ ਨਾ, ਰਾਸ਼ਨ ਲਿਆ ਕੇ ਤਰੀਕੇ ਦੇ ਨਾਲ ਵੰਡ ਵੀ ਨਹੀਂ ਹੋ ਰਹੀ। ਮੈਂ ਇਹਦੇ ਵਿਸ਼ੇ 'ਤੇ ਵੀ ਦੱਸ ਦੇਵਾਂ, ਕਿਉਂਕਿ ਜਿਹੜੇ ਆਸੇ ਪਾਸੇ ਦੇ ਪਿੰਡਾਂ ਦੇ ਲੋਕ ਜਿਹੜੇ ਸੁੱਕੇ ਥਾਵਾਂ 'ਤੇ ਬੈਠੇ ਨੇ, ਅਸਲ ਉਸ ਚੀਜ਼ ਦਾ ਫਾਇਦਾ ਪਿਆਰਿਓ ਉਹ ਜ਼ਿਆਦਾ ਚੁੱਕੀ ਜਾਂਦੇ ਨੇ। ਸੋ ਕਹਿਣ ਦਾ ਭਾਵ ਕਿ ਜਦੋਂ ਤੁਸੀਂ ਰਾਸ਼ਨ ਪਾਣੀ ਵੰਡਣ ਵਾਸਤੇ ਲਿਆਓ ਤੇ ਘੱਟੋ ਘੱਟ ਇਲਾਕੇ ਦੇ ਜਿਸ ਜਗ੍ਹਾ ਦੇ ਵਿੱਚ ਵੰਡਣਾ ਹੈ, ਕੋਈ ਦੋ ਚਾਰ ਮੋਹਤਬਰ ਬੰਦੇ ਲਓ, ਉਹਨਾਂ ਦੇ ਨਾਲ ਗੱਲਬਾਤ ਕਰੋ। ਇੱਥੋਂ ਤੱਕ ਕਿ ਮੈਂ ਇਹ ਵੀ ਕਹਿ ਦੇਵਾਂ ਕਿ ਸ਼ਨਾਖਤੀ ਕਾਰਡ ਵੇਖ ਕੇ ਔਰ ਇਲਾਕੇ ਦੇ ਬੰਦਿਆਂ ਨੂੰ ਪਤਾ ਹੋਵੇ ਕਿ ਇਸ ਪਰਿਵਾਰ ਨੂੰ ਤੂੜੀ ਦੀ ਲੋੜ ਹੈ, ਇਸ ਪਰਿਵਾਰ ਨੂੰ ਤਰਪਾਲ ਦੀ ਲੋੜ ਹੈ, ਇਸ ਪਰਿਵਾਰ ਨੂੰ ਜਿਹੜਾ ਹੁਣ ਪਾਣੀ ਦੇ ਵਿੱਚ ਡੁੱਬਾ ਉਹਨੂੰ ਤਾਂ ਰਾਸ਼ਨ ਦੀ ਲੋੜ ਹੈ ਪਿਆਰਿਓ, ਪਰ ਜਿਹੜਾ ਪਾਣੀ ਤੋਂ ਬਾਹਰ ਕੰਢਿਆਂ ਦੇ ਉੱਤੇ ਬੈਠਾ ਹੈ, ਉਹਦੇ ਕੋਲ ਰਾਸ਼ਨ ਵੀ ਹੈ, ਉਹਦੇ ਕੋਲ ਸਾਰਾ, ਹਾਂ, ਖੇਤ ਦੇ ਵਿੱਚ ਤੂੜੀ ਰੁੜ੍ਹ ਗਈ ਹੋਵੇਗੀ, ਉਹ ਮੈਂ ਕਹਿ ਨਹੀਂ ਸਕਦਾ। ਘਰ ਨੇ, ਪਰਿਵਾਰ ਨੇ, ਸਾਰਾ ਕੁਝ ਹੈ। ਮੰਗਤਿਆਂ ਦੀ ਤਰ੍ਹਾਂ ਜੇ ਅਗਰ ਉਹ ਵੀ ਮੰਗਦੇ ਨੇ, ਇਹ ਗੱਲ ਗਲਤ ਹੈ। ਇਹਨਾਂ ਪਿਰਤਾਂ ਨੇ ਸਾਡੇ ਸਮਾਜ ਨੂੰ ਪਿੱਛੇ ਲੈ ਕੇ ਜਾਣਾ। ਜਿਵੇਂ ਇੱਕ ਮੋਟਰਸਾਈਕਲ 'ਤੇ ਤਿੰਨ ਬੋਰੀਆਂ ਫੀਡ ਦੀਆਂ, ਸੁੱਕੇ ਥਾਂ ਦੇ ਉੱਤੇ ਪਿੰਡ ਹੈ ਉਹਦਾ, ਮੁਕਾਮ ਪਿੰਡ, ਉਹ ਬੰਨ੍ਹ ਕੇ ਲਈ ਆਉਂਦਾ ਤੇ ਉਹਨੂੰ ਲਾਹਨਤਾਂ ਪੈਂਦੀਆਂ ਨੇ। ਇੱਕ ਤਿੰਨਾਂ ਪਹੀਆਂ ਵਾਲੀ ਰੇਹੜੀ ਲੱਦ ਕੇ ਲਈ ਆਉਂਦਾ। ਸੋ ਕਹਿਣ ਦਾ ਭਾਵ ਕਿ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਇਹ ਚੀਜ਼ਾਂ ਨਾ ਪਹੁੰਚਣ ਤੇ ਜਿਹੜੇ ਲੋੜਵੰਦ ਨਹੀਂ ਉਹਨਾਂ ਤੱਕ ਇਹ ਸਾਰਾ ਕੁਛ ਪਹੁੰਚੇ।
ਇਹ ਵੀ ਗੱਲ ਗਲਤ ਹੈ। ਸੋ ਕਹਿਣ ਦਾ ਭਾਵ ਕਿ ਵੰਡਣ ਵਾਲਿਆਂ ਨੂੰ ਵੀ ਅਸੀਂ ਕਹਾਂਗੇ ਕਿ ਸੁਚੇਤ ਹੋ ਕੇ ਵੰਡੋ ਤੇ ਅੱਗੋਂ ਲੈਣ ਵਾਲੇ ਵੀ ਇਹ ਸੋਚਣ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਸ ਦੀ ਪ੍ਰਾਪਤੀ ਕਰਨੀ ਹੈ। 88 ਵਾਲਾ ਪਾਣੀ ਦਾਸਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਸੀ, ਘਰ-ਬਾਰ ਤਬਾਹ ਹੋ ਗਏ, ਸੜਕ ਦੇ ਕੰਢਿਆਂ ਦੇ ਉੱਤੇ ਆਣ ਕੇ ਡੇਰੇ ਲਾਏ, ਤਰਪਾਲਾਂ ਲੈ ਕੇ ਘਰ ਬਣਾਇਆ। ਔਰ ਪਰਮੇਸ਼ਰ ਨੇ ਇਤਨੀ ਸੂਝ-ਬੂਝ ਬਖਸ਼ਿਸ਼ ਕੀਤੀ ਸੀ ਕਿ ਜਦੋਂ ਵੀ ਕੋਈ ਵੰਡਣ ਵਾਲਾ ਆਉਂਦਾ ਸੀ, ਅਸੀਂ ਕਦੀ ਕਿਸੇ ਦੇ ਮਗਰ ਨਹੀਂ ਸੀ ਭੱਜੇ। ਔਰ ਜਦੋਂ ਟਰਾਲੀਆਂ ਵਾਲੇ ਰਾਸ਼ਨ ਵੰਡਣ ਆਉਂਦੇ ਸੀ, ਬੈਠਿਆਂ ਨੂੰ ਵੇਖ ਕੇ ਘਰ ਬੈਠਿਆਂ ਨੂੰ ਚੀਜ਼ ਫੜਾ ਜਾਂਦੇ ਸੀ, ਪਰ ਲੋਕ ਵਾਹੋ ਦਾਹੀ ਦਾਲ ਲੈਣ ਵਾਸਤੇ, ਫੁਲਕੇ ਲੈਣ ਵਾਸਤੇ ਅੱਗੜ ਪਿਛੜ ਟਰਾਲੀਆਂ ਦੇ ਮਗਰ 2-2 ਕਿਲੋਮੀਟਰ ਭੱਜਦੇ ਸੀ। ਉਸ ਵੇਲੇ ਵੀ ਪਰਮੇਸ਼ਰ ਦੀ ਕਿਰਪਾ ਦੇ ਨਾਲ ਅਸੀਂ ਮਨ ਦੇ ਉੱਤੇ ਟੈਨਸ਼ਨ ਨਹੀਂ ਸੀ ਲਈ। ਇੱਕ ਵਾਰ ਬੇੜੀ ਦੇ ਵਿੱਚ ਸਮਾਨ ਕੱਢ ਰਹੇ ਸੀ, ਦਾਸ ਬੱਸਾਂ ਦੇ ਵਿੱਚ ਕੰਡਕਟਰੀ ਕਰਦਾ ਸੀ ਔਰ ਮੇਰੇ ਹੱਥ 'ਚ ਸਮਾਨ ਕੱਢਦਿਆਂ ਕੱਢਦਿਆਂ ਬੱਸਾਂ ਦੀ ਵਜਾਉਣ ਵਾਲੀ ਵਿਸਲ ਆ ਗਈ। ਔਰ ਸਮਾਨ ਸਾਡਾ ਕੌਣ ਲਿਆ ਰਹੇ ਸੀ? ਸਮਾਨ ਸਾਡਾ ਫੌਜੀ ਲਿਆ ਰਹੇ ਸੀ ਬੇੜੀਆਂ ਤੇ ਲੱਦ ਕੇ। ਗਲ ਗਲ ਪਾਣੀ ਹੈ, ਭਿੱਜਾ ਗਿੱਲਾ ਸਮਾਨ ਅੰਦਰੋਂ ਕੱਢ ਰਹੇ ਹਾਂ। ਔਰ ਜਿਸ ਵੇਲੇ ਲੋਡ ਕਰਦੇ ਹਾਂ ਪਿਆਰਿਓ, ਉਸ ਵੇਲੇ ਇੱਕ ਹੋਰ ਹੈਰਾਨੀਜਨਕ ਚੀਜ਼ ਵੇਖਣ ਵਾਲੀ ਸੀ। ਇੱਕ ਸ਼ਰਬੱਤੀ ਦੇ ਉੱਤੇ ਇੱਕ ਚੂਹਾ ਬੈਠਾ ਹੈ, ਚੂਹੇ ਦੇ ਨਾਲ ਬਿੱਲੀ ਬੈਠੀ ਹੈ, ਬਿੱਲੀ ਦੇ ਨਾਲ ਕੁਕੜੀ, ਤਿੰਨੇ ਆਰਾਮ ਨਾਲ ਬੈਠੇ ਨੇ। ਕਹਿਣ ਦਾ ਭਾਵ ਕਿ ਮੁਸੀਬਤ ਪਈ ਤੋਂ ਉਹ ਵੀ ਇੱਕ ਹੋ ਗਏ। ਔਰ ਜਿਸ ਵੇਲੇ ਸਮਾਨ ਕੱਢਦਿਆਂ ਕੱਢਦਿਆਂ ਪਿਆਰਿਓ ਵਿਸਲ ਸੀਟੀ ਹੱਥ 'ਚ ਆਈ ਤੇ ਦਾਸ ਨੇ ਖਿੱਚ ਕੇ ਸੀਟੀ ਵਜਾਈ। ਓਨੇ ਚਿਰ ਨੂੰ ਫੌਜੀ ਅਲਰਟ ਹੋ ਕੇ ਬੇੜੀ ਭਜਾ ਕੇ ਲੈ ਚੱਲੇ। ਲੇਕਿਨ ਜਦੋਂ ਸਮਝ ਪਈ ਕਿ ਇਹ ਸੀਟੀ ਇਸ ਨੌਜਵਾਨ ਨੇ ਵਜਾਈ ਹੈ, ਤੇ ਪਿਆਰਿਓ ਪਸ਼ੇਮਾਨ ਹੋ ਗਏ, ਕੱਚੇ ਜਿਹੇ ਹੋ ਗਏ, ਸ਼ਰਮਿੰਦੇ ਜਿਹੇ ਹੋ ਗਏ। ਕਹਿਣ ਲੱਗੇ, ਡੁੱਬੇ ਜੇ ਤਾਂ ਵੀ ਹੱਸ ਰਹੇ ਜੇ। ਤੇ ਮੈਂ ਕਿਹਾ, ਜੇ ਡੁੱਬੇ ਹਾਂ, ਰੋਵਾਂਗੇ ਤੇ ਫੇਰ ਕੀ ਪ੍ਰਾਪਤੀ ਹੋਵੇਗੀ? ਜੇ ਹੱਸਦੇ ਹਾਂ ਤੇ ਪਰਮੇਸ਼ਰ ਦੀ ਕਿਰਪਾ ਰਜ਼ਾ ਹੈ। ਜੇ ਕੋਈ ਸਾਡੇ 'ਚ ਕਮੀਆਂ ਰਹੀਆਂ ਹੋਣਗੀਆਂ, ਸਾਡੇ ਤੇ ਮੁਸੀਬਤਾਂ ਆਈਆਂ, ਪਿਆਰਿਓ, ਅੱਜ ਤੱਕ ਉਹ ਲੀੜਾ ਕੱਪੜਾ ਜਿਹੜਾ ਹੈ, ਉਹ ਡਬਲ ਰੰਗ ਡਬਲ ਸ਼ੇਡ ਦਾ ਹੋਇਆ ਪਿਆ ਹੈ। ਔਰ ਜਿਸ ਵੇਲੇ ਮੁਆਵਜ਼ੇ ਦੀ ਗੱਲ ਕਰੀਏ, ਪ੍ਰਾਈਵੇਟ ਨੌਕਰੀ ਕਰਦੇ ਸੀ, ਭਲਾ ਜ਼ਮਾਨਾ ਸੀ, ਭਲਾ ਹੋਵੇ ਉਹਨਾਂ ਦਾ, 5-5 ਹਜ਼ਾਰ ਰੁਪਈਆ ਸਾਨੂੰ ਬਗੈਰ ਵਿਆਜਾ ਦੇ ਕੇ ਗਏ ਕਿ ਆਪਣੇ ਪਰਿਵਾਰ ਦੀ ਸਾਰ ਲਓ, ਤੁਹਾਨੂੰ ਡਿਊਟੀ ਤੇ ਵੀ ਆਉਣ ਦੀ ਲੋੜ ਨਹੀਂ। ਪਰ 10 ਦਿਨ ਸਰਕਾਰੀ ਸਹਾਇਤਾ ਨੂੰ ਉਡੀਕਦੇ ਰਹੇ ਤੇ ਮਹਿਜ 40 ਰੁਪਈਏ ਦਾ ਚੈੱਕ ਮਿਲਿਆ, ਜੋ ਅਜੇ ਵੀ ਸਾਡੇ ਕੋਲ ਹੈ। ਸੋ ਕਹਿਣ ਦਾ ਭਾਵ, ਪਹਿਲਾਂ ਵੀ ਮੈਂ ਦੱਸਿਆ, ਸਾਡੇ ਅਨੁਭਵ ਨੇ 88 ਦੇ, ਉਦੋਂ ਵੀ ਸਰਕਾਰਾਂ ਨੇ ਕਿਸੇ ਨੂੰ ਕੁਛ ਨਹੀਂ ਸੀ ਦਿੱਤਾ ਤੇ ਦੇਣਾ ਸਰਕਾਰਾਂ ਨੇ ਅੱਜ ਵੀ ਕੋਈ ਨਹੀਂ, ਮੂੰਹ ਚੁੱਕ ਕੇ ਵੇਖਣ ਦੀ ਲੋੜ ਨਹੀਂ। ਹਾਂ, ਇੰਨਾ ਕੁ ਜ਼ਰੂਰ ਹੋ ਗਿਆ, ਉਸ ਟਾਈਮ ਤੇ ਭੋਲੀ ਭਾਲੀ ਜਨਤਾ ਸੀ, ਅੱਜ ਕੁਝ ਤਰੀਕੇ ਦੇ ਨਾਲ ਕੋਈ ਕਢਾ ਵੀ ਲੈਂਦੇ ਨੇ ਸਰਕਾਰਾਂ ਤੋਂ, ਪਰ ਨਹੀਂ, ਉਹ ਵੱਡੀ ਆਸ ਰੱਖਣ ਦੀ ਲੋੜ ਨਹੀਂ। ਭਰਾਤਰੀ ਭਾਈਚਾਰਾ ਵਰਤੋ, ਇੱਕ ਦੂਜੇ ਦੀ ਸਹਾਇਤਾ ਕਰੋ। ਇੱਕ ਦੂਜੇ ਦੀ ਸਹਾਇਤਾ ਕਰਨ ਦੇ ਨਾਲ ਹੀ ਆਪ ਜੀ ਨੂੰ ਇਸ ਸੰਕਟ ਦੇ ਵਿੱਚੋਂ ਨਿਕਲਣ ਦਾ ਸਮਾਂ ਮਿਲੇਗਾ। ਸੋ ਦਾਸ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਕਿਸੇ ਨੂੰ ਕੌੜੀ ਲੱਗੀ ਹੋਵੇ ਗੱਲ ਪਿਆਰਿਓ, ਮਾਈਂਡ ਨਾ ਕਰਿਓ, ਕਿਉਂਕਿ ਇਹ ਦਰਦ ਪਿੰਡਿਆਂ ਦੇ ਉੱਤੇ ਹੰਢਾਏ ਹੋਏ ਨੇ। ਔਰ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਕਾਮਨਾ ਕਰਦੇ ਹਾਂ ਕਿ ਹਰ ਪਰਿਵਾਰ ਦੇ ਉੱਤੇ ਆਪਦਾ ਮਿਹਰ ਭਰਿਆ ਹੱਥ ਬਣਾ ਕੇ ਰੱਖੋ। ਹਰ ਪਰਿਵਾਰ ਦੇ ਉੱਤੇ ਸਤਿਗੁਰੂ ਜੀ ਐਸੀ ਬਖਸ਼ਿਸ਼ ਕਰੋ ਕਿ ਕੋਈ ਦੁਖੀ ਨਜ਼ਰ ਨਾ ਆਵੇ, ਕਿਸੇ ਤੇ ਐਸੀ ਮੁਸੀਬਤ ਨਾ ਪਵੇ, ਕਿਸੇ ਨੂੰ ਖੁਦਕੁਸ਼ੀ ਕਰਨ ਦੀ ਲੋੜ ਨਾ ਪਵੇ, ਕਿਸੇ ਨੂੰ ਮਰਨ ਦੀ ਲੋੜ ਨਾ ਪਵੇ, ਕਿਸੇ ਦਾ ਪਰਿਵਾਰ ਬੇਘਰ ਨਾ ਹੋਵੇ, ਕਿਸੇ ਦੇ ਪਰਿਵਾਰ ਦੇ ਜੀਅ ਇਸ ਦੁਨੀਆ ਤੋਂ ਨਾ ਤੁਰ ਜਾਣ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਇਹੀ ਬੇਨਤੀ ਹੈ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।